ਦੱਸਦੇ ਕਿ ਤਰਨਤਾਰਨ ਦੇ ਪਿੰਡ ਜੰਪ ਜਮਸਪੁਰ ਦੇ ਰਹਿਣ ਵਾਲੇ ਲੋਕ ਥਾਣੇ ਦੇ ਵਿੱਚ ਅਹਿਮ ਆਮੋ ਸਾਹਮਣੇ ਹੋ ਗਏ। ਪਿੰਡ ਦੇ ਲੋਕਾਂ ਦਾ ਇਲਜ਼ਾਮ ਹੈ ਕਿ ਨੌਜਵਾਨ ਸਿਕੰਦਰ ਸਿੰਘ, ਜੋ ਕਿ ਬਹੁਤ ਸਿੱਧਰਾ ਹੈ, ਉਸ ਦੀ ਜ਼ਮੀਨ ਅਤੇ ਘਰ ਦੇ ਉੱਤੇ ਉਸ ਦੇ ਮਾਮੇ ਦੀ ਕੁੜੀ ਦੇ ਦੱਸਦੇ ਕਿ ਮਾਮੇ ਦੀ ਕੁੜੀ ਕਬਜ਼ਾ ਕਰਨਾ ਚਾਹੁੰਦੀ ਹੈ, ਜਿਸ ਦਾ ਪਤਾ ਪਿੰਡ ਵਾਲਿਆਂ ਨੂੰ ਲੱਗ ਗਿਆ ਅਤੇ ਉਹ ਸਿਕੰਦਰ ਸਿੰਘ ਨੂੰ ਨਾਲ ਲੈ ਕੇ ਥਾਣੇ ਪਹੁੰਚ ਗਏ। ਉਸ ਦੇ ਨਾਲ ਧੋਖੇ ਬਾਰੇ ਪੁਲਿਸ ਨੇ ਦੱਸਿਆ ਗਿਆ ਹੈ। ਦੱਸਦੇ ਕਿ ਦੂਜੀ ਧਿਰ ਦਾ ਕਹਿਣਾ ਹੈ ਕਿ ਉਹਨਾਂ ਨੇ ਚੈੱਕ ਦੇ ਰਾਹੀਂ ਪੇਮੈਂਟ ਕੀਤੀ ਹੈ, ਜੋ ਅਸੀਂ ਗਲਤ ਤਰੀਕੇ ਦੇ ਨਾਲ ਬਿਆਨਾ ਕੀਤਾ ਹੈ ਤਾਂ ਫਿਰ ਅਸੀਂ ਬਿਆਨ ਮੋੜ ਦਿਆਂਗੇ। ਪੁਲਿਸ ਨੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਉਹ ਧੋਖਾ ਕੀਤਾ ਉਹਨੇ ਮੇਰੇ ਨਾਲ ਜੀ, ਮੇਰੀ ਜ਼ਮੀਨ ਧੋਖੇ ਨਾਲ ਵੇਚਦੇ ਲੱਗੀ।
ਅੱਛਾ, ਤੇ ਜਿਹੜੇ
ਤੇ ਕੋਰਟ ਕਰਦਾ ਪਿੰਡ ਦਾ, ਇਹਨਾਂ ਮੈਨੂੰ ਬਚਾਇਆ ਵਾ।
ਇਹਨਾਂ ਬਚਾਇਆ ਵਾ।
ਹਾਂਜੀ।
ਤੇ ਜਿਹੜੇ ਉਹ ਰਜਿਸਟਰੀ ਹੋਈ ਆ, ਉਹ ਗਲਤ ਆ ਕਿ ਸਹੀ ਆ?
ਗਲਤ ਆ, ਉਹਨੇ ਮੇਰਾ ਕੋਈ ਨਹੀਂ, ਉਹਨੂੰ ਧੋਖੇ ਨਾਲ ਮੇਰੇ ਨਾਲ ਕੀਤੀ ਆ, ਕੁੱਟ ਮਾਰ ਕਰ ਕੀਤੀ ਆ।
ਅੱਛਾ, ਤੇ ਜਿਹੜੇ
ਹਾਂਜੀ। ਉਹ ਮੈਨੂੰ ਧੋਖੇ ਨਾਲ ਕੁੱਟ ਮਾਰ ਕਰਕੇ ਰਾਏ ਜੀ।
ਅੱਛਾ,
ਡਰਾ ਧਮਕਾ ਕੱਲੇ ਨਾ ਕੱਲਾ ਮੈਂ।
ਚੱਲੇ ਸੀ।
ਹਾਂਜੀ।
ਤੇ ਉਹ
ਮਾਮੇ ਦੀ ਕੁੜੀ, ਪਰ ਸਾਡਾ ਉਹਨਾਂ ਕੋਲ ਲੈਣਾ ਲਿਖਣਾ ਨਹੀਂ ਹੈਗਾ ਕੋਈ। ਹਾਂਜੀ।
ਅੱਛਾ, ਤੇ ਤੁਸੀਂ ਕਿੰਨਾ
ਤੇ ਮੈਂ ਬਾਪੂ ਦੇ ਫੁੱਲ ਪਾਉਣ ਆਇਆ ਤੇ ਮੈਂ ਇਹਨਾਂ ਦੇ ਕਬ- ਕਾਬੂ ਆ ਗਿਆ ਇੱਥੇ ਤਰਨਤਾਰਨ ਤੋਂ, ਤੇ ਮੈਨੂੰ ਉਧਰ ਪਿੰਡ ਲੈ ਗਈ। ਉਹਦਾ ਮੈਨੂੰ ਇਹਨੇ ਗਵਾਹ ਗਵਾਇਆ, ਮੈਨੂੰ ਆਉਣ ਜਾਣ ਨਹੀਂ ਕਿਤੇ ਵੀ ਦੇਣੀ, ਨਾ ਮੈਨੂੰ ਆਪਣੇ ਪਿੰਡ ਆਉਣ ਦਿੰਦੀ, ਨਾ ਮੇਰੀ ਕਿਸੇ ਨਾਲ ਗੱਲ ਕਰਨ ਦਿੰਦੀ। ਪਰ ਹਾਂ, ਹਾਂ ਧੋਖਾ ਹੋ ਰਿਹਾ ਜੀ।
ਕੀ ਮੰਗ ਕਰਦੇ?
ਗੁਰਪ੍ਰੀਤ ਕੌਰ।
ਇਹ ਜੋ
ਜ਼ਬਰਦਸਤੀ ਕੋਈ ਨਹੀਂ ਹੈ, ਪਿਛਲੇ ਛੇ ਮਹੀਨੇ ਤੋਂ ਇਹ ਮੁੰਡਾ ਮੇਰੇ ਕੋਲ ਰਹਿ ਰਿਹਾ ਵਾ, ਠੀਕ ਹੈ। ਫਿਰ ਇਹ ਮੁੰਡੇ ਨੂੰ ਮੇਰੇ ਕੋਲੋਂ ਤਿੰਨ ਚਾਰ ਦਿਨ ਹੋ ਗਏ ਆ, ਚੁੱਕ ਕੇ ਲੈ ਗਏ ਆ। ਉਹ ਮੁੰਡਾ ਮੇਰੇ ਵੱਲ ਸੀ, ਹੁਣ ਇਹਨਾਂ ਨੇ ਪਤਾ ਨਹੀਂ ਕੀ ਕੁਝ ਸਿਖਾਇਆ ਉਹਨੂੰ, ਹੁਣ ਮੈਨੂੰ ਮਿਲਣ ਤੱਕ ਨਹੀਂ ਦਿੰਦੇ। ਉਹ ਆਂਦੇ ਇਹਨਾਂ ਨੂੰ ਨਹੀਂ ਮਿਲਣਾ। ਇਹ ਪਿੰਡ ਵਾਲੇ ਸਾਰੇ ਰਲੇ ਹੋਏ ਆ, ਪਹਿਲਾਂ ਪਿਛਲੇ ਦਸ ਪੰਦਰਾਂ ਸਾਲ ਤੋਂ ਇਹਨਾਂ ਦਾ ਠੇਕਾ ਖਾ ਰਹੇ ਆ ਪੈਲੀ ਦਾ। ਇਹਨਾਂ ਨੂੰ ਕੁਝ ਨਹੀਂ ਦਿੰਦੇ। ਇਹ ਕਿਸੇ ਦੇ ਘਰੋਂ ਸ਼ਰਾਬ ਪੀ ਲੈਂਦੇ, ਕਿਸੇ ਦੇ ਘਰੋਂ ਰੋਟੀ ਖਾ ਲੈਂਦੇ। ਸਾਰੇ ਪਿੰਡ ਵਾਲਿਆਂ ਦੀ ਗੈਂਗ ਰਲੀ ਹੋਈ ਆ, ਇਹਨਾਂ ਨੂੰ ਕੁਛ ਨਹੀਂ ਦਿੰਦੇ। ਇਹਨਾਂ ਦਾ ਜਿਹੜਾ ਵੱਡਾ ਭਰਾ ਮੁੰਡੇ ਦਾ ਗਿਆ, ਫਿਰ ਉੱਥੋਂ ਲਾਸ਼ ਆਈ ਆ।
ਉਹਨੇ ਭੈਣ ਨੇ।
ਫਿਰ ਪਿੰਡ ਵਾਲੇ ਇਹਦੀ ਭੈਣ ਨਾਲ ਹੀ ਰਲੇ ਹੋਏ ਆ। ਉਹ ਕਹਿੰਦੇ ਆ ਵੀ ਤੂੰ ਸਾਨੂੰ ਦਸ ਦਸ ਲੱਖ ਚ ਪੈਲੀ ਦੇ ਦੇ।
ਮੇਰਾ ਨਾਮ ਨਿਰਮਲ ਸਿੰਘ ਸਰਪੰਚ ਜੀ।
ਸਰਪੰਚ ਵਜੋਂ
ਕਾਰਨ ਹੋਇਆ ਕਿ ਮੁੰਡੇ ਦੀ ਪੈਲੀ ਹੈ ਨਾ ਜਿਹੜੀ, ਉਹਦੇ ਉਹਨੇ ਅੱਗੋਂ ਕਿਹਾ ਕਿ ਮੈਂ ਨਹੀਂ ਵੇਚਣੀ ਚਾਹੁੰਦਾ। ਤੇ ਉਹ ਇਹੋ ਕਹਿੰਦੇ ਆ ਕਿ ਮਤਲਬ ਕਿ ਪਹਿਲਾਂ ਉਹਨਾਂ ਬਿਆਨਾ ਬੂਨਾ ਕਰਾ ਲਿਆ ਵਾ, ਤੇ ਉਹ ਪਤਾ ਨਹੀਂ ਕਿਹੜੇ ਹਿਸਾਬ ਦੇ ਵਿੱਚ ਉਹਨੂੰ ਉਹਨਾਂ ਲੈ ਜਾਂਦਾ ਰੇਂਜ ਦੇ ਵਿੱਚ, ਇਸ ਹਿਸਾਬ ਵਿੱਚ ਹੋਇਆ ਵਾ। ਬਾਕੀ ਜਿਆਦੀ ਜਿਆਦੀ ਸਟੋਰੀ ਦਾ ਨਹੀਂ ਆਪਾਂ ਨੂੰ ਪਤਾ ਜੀ।
ਹੁਣ ਉਹ ਆਂਦਾ ਵੀ ਬਚਾਓ ਮੈਨੂੰ।
ਬਲਕਿ ਤੁਹਾਡੇ ਕਹਿਣਾ ਕਿ ਉਹ ਬੰਦੇ ਨਾਲ ਧੋਖਾ ਹੋ ਰਿਹਾ, ਤੇ ਕੀ ਹੋਣਾ ਚਾਹੀਦਾ ਫਿਰ?
ਹਾਂਜੀ ਹਾਂਜੀ। ਉਹਦਾ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਜੀ। ਉਹ ਆਂਦਾ ਵੀ ਮੇਰੀ ਜ਼ਮੀਨ ਜਿਹੜੀ ਉਹ ਰਹਿ ਜੇ ਤੇ ਜਿਹੜੀ ਉਹਦੇ ਭਰਾ ਦੀ ਉਹ ਭਾਵੇਂ ਵੇਚ ਲੇ।